ਉਹ ਵੀ ਲੈ ਆਓ, ਉਹਨਾਂ ਦੀ ਪ੍ਰਧਾਨ ਵੀ ਲੈ ਆਓ।
ਇਹ 8 ਤਰੀਕ ਦੀ ਹੋਈ ਸੀ ਨਾ ਚੋਰੀ, 8 ਦੀ ਹੋਈ ਹੈ, 6 ਦੀ।
ਇਹ ਤਾਰੀਫ ਹੈ ਕਿ ਕੀ ਹੈ, ਇਹ ਸਮਝ ਆਈ।
ਉਹ ਬੰਦਾ।
ਇਹ ਭਾਜੀ ਨੂੰ ਬੰਦਾ ਹਰ ਪਤਾ ਹਰ ਚੀਜ਼ ਦਾ ਹੁੰਦਾ। ਮਨਪ੍ਰੀਤ।
ਲਓ ਜੀ ਪ੍ਰਧਾਨ ਜੀ, ਲਓ।
ਮੈਂ ਕਿਹਾ ਹੋਰ ਪਿੱਛੇ ਹੋ ਜਾਈਏ।
ਗੁੱਸਾ ਨਹੀਂ ਕਰਨਾ। ਬਾਬਿਆਂ ਦੀ ਫੋਟੋ ਵਿੱਚ ਆਉਂਦੀ ਹੈ।
ਰੂਪ ਲਾਲ ਜੀ।
ਜਿਹੜੇ ਬਾਬਿਆਂ ਦੇ ਪਿੱਛੇ।
ਮੇਰੇ ਕਲੋਜ਼ ਕਰਨੀ ਪੈਂਦੀ ਨਾ ਫੋਟੋ।
ਕੋਈ ਨਹੀਂ।
ਬਾਬਿਆਂ ਦੇ ਵਿੱਚ ਦੀ ਧਿਆਨ ਕਰ ਦਿੰਦੇ ਥੋੜਾ ਜਿਹਾ।
ਨਹੀਂ, ਹੋ ਗਿਆ ਹੁੰਦਾ ਜੀ।
ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਇਹ ਜੀ ਮਿਤੀ 5-6 ਦਸੰਬਰ ਦੀ ਦਰਮਿਆਨੀ ਰਾਤ ਨੂੰ ਡਾਕਟਰ ਕਮਲਜੀਤ ਜੀ ਨੇ, ਉਹਨਾਂ ਦਾ ਕਮਲ ਹਸਪੀਟਲ ਹੈ, ਉਹਦੇ ਵਿੱਚੋਂ ਕੋਈ ਕੈਸ਼ ਚੋਰੀ ਜਿਹੜਾ ਹੋ ਗਿਆ ਸੀਗਾ। ਉਹਦੇ ਸਬੰਧ ਦੇ ਵਿੱਚ FIR number 125 ਜਿਹੜੀ ਦਰਜ ਕੀਤੀ ਗਈ ਔਰ CCTV ਕੈਮਰੇ ਦੇ ਥਰੂ ਜਿਹੜਾ ਵਾ ਇਹ ਜਿਹੜਾ ਕਲਪ੍ਰਿਟ ਹੈ, ਇਹਨੂੰ ਆਇਡੈਂਟੀਫਾਈ ਕਰਕੇ ਤੇ ਇਹਨੂੰ ਅਰੈਸਟ ਕੀਤਾ ਗਿਆ ਔਰ ਜਿੰਨੀ 100% ਜਿਹੜੀ ਰਿਕਵਰੀ ਕਰ ਲਈ ਗਈ ਹੈ।
ਸਰ, ਇਸ ਨੇ ਚੋਰੀ ਕੀਤੀ ਸੀ ਜਿਹੜੀ, ਉਹ ਕਿਸ ਤਰ੍ਹਾਂ ਪਤਾ ਲੱਗਾ?
ਉਹ ਮੈਂ ਤੁਹਾਨੂੰ ਉਹੀ ਦੱਸ ਕੇ ਹਟਿਆ ਜੀ ਵੀ ਇਹ CCTV ਕੈਮਰੇ ਦੇ ਵਿੱਚ ਉਦਾਂ ਤਾਂ ਇਹਨੇ ਕੈਮਰੇ ਜਿਹੜੇ ਆਉਂਦੇ ਹੀ ਬੰਦ ਕਰ ਦਿੱਤੇ ਸੀ, ਬਟ ਜਦੋਂ ਇਹ ਅੰਦਰ ਐਂਟਰ ਅੰਦਰ ਕੀਤਾ ਤਾਂ ਛੋਟਾ ਜਿਹਾ ਕਲਿੱਪ ਇੱਕ ਆ ਗਿਆ ਸੀਗਾ। ਉਸ ਕਲਿੱਪ ਤੋਂ ਅਸੀਂ ਜਦੋਂ ਬਰੀਕੀ ਨਾਲ ਇਹਦੇ ਹਾਵ ਭਾਵ ਤੇ ਦੂਜੇ ਜਿਹੜੇ ਉਹ ਆਇਡੈਂਟੀਫਾਈ ਕੀਤੇ ਸਾਰੇ, ਤੇ ਉੱਥੋਂ ਜਿਹੜਾ ਸਾਨੂੰ ਪਤਾ ਲੱਗਾ ਵੀ ਡਾਕਟਰ ਪਤਾ ਜਿਹੜਾ ਡਾਕਟਰ ਸਾਹਿਬ ਨੂੰ ਪੁੱਛਗਿੱਛ ਕੀਤੀ ਗਈ ਵੀ ਫਲਾਣੇ ਕਿਹੜੇ ਕਿਹੜੇ EMPLOYEES ਹੈ ਜਾਂ ਕਿਹੜੇ ਕਿਹੜੇ ਰਹੇ ਆ, ਤਾਂ ਉਹ ਆ ਕੇ ਇੱਕ ਜ਼ੀਰੋ ਇੱਕ ਬਲਜੀਤ ਸਿੰਘ ਨਾਂ ਦੇ ਆਦਮੀ ਤੇ ਹੋਈ। ਜਦੋਂ ਬਲਜੀਤ ਸਿੰਘ ਦਾ ਅਸੀਂ ਬੈਕਗ੍ਰਾਉਂਡ ਪਤਾ ਕੀਤਾ ਤੇ ਪਹਿਲੇ ਵੀ ਦੋ criminal case register C, but ਇਹ 2 ਸਾਲ ਪਹਿਲੇ ਤੋਂ ਛੱਡ ਕੇ ਜਾ ਚੁੱਕਾ ਸੀਗਾ। ਤਾਂ ਬਲਜੀਤ ਨੂੰ ਜਦੋਂ ਕੇਸ ਰਜਿਸਟਰ ਕਰਕੇ ਬਲਜੀਤ ਨੂੰ ਲਿਆ ਕੇ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਮੰਨਿਆ ਔਰ ਜਿਹੜੀ 3,02,000 ਰੁਪਏ ਜਿਹੜਾ 100% ਜਿਹੜੀ ਰਿਕਵਰੀ ਹੈ ਜਿੰਨੀ ਸੀਗੀ ਉਹਨਾਂ ਦੀ, ਉਹ ਰਿਕਵਰੀ ਸਾਰੀ ਹੋ ਗਈ ਹੈ। ਔਰ ਇਹਦੇ ਵਿੱਚ ਇੱਕ ਉਹਨਾਂ ਦਾ ਡਰਾਈਵਿੰਗ ਲਾਇਸੈਂਸ ਐਂਡ ਉਹਨਾਂ ਦੇ ਵਿਜ਼ਿਟਿੰਗ ਕਾਰਡ ਵੀ ਸੀਗੇ ਉਸ ਬੈਗ ਦੇ ਵਿੱਚ, ਜਿਹੜੇ ਨਾਲ ਪੈਸਿਆਂ ਦੇ ਨਾਲ ਉਹ ਵੀ ਨਾਲ ਲੈ ਗਿਆ ਸੀਗਾ ਗਲਤੀ ਨਾਲ, ਉਹ ਵੀ ਸਾਰਾ ਰਿਕਵਰ ਹੋ ਚੁੱਕਾ ਹੈ। ਜਿਹੜੇ ਮੋਟਰਸਾਈਕਲ ਤੇ ਆਇਆ ਸੀਗਾ, ਉਹ ਮੋਟਰਸਾਈਕਲ ਵੀ ਪੁਲਿਸ ਨੇ ਰਿਕਵਰ ਕਰ ਲਿਆ।
ਸਰ, ਕਿੰਨੀ ਪੇਮੈਂਟ ਸੀਗੀ ਕੁੱਲ ਜੀ?
3,02,000 ਰੁਪਏ ਜਿਹੜਾ ਜੀ ਟੋਟਲ ਇਹ ਸਾਰਾ ਅਲੱਗ-ਅਲੱਗ ਡਿਨੋਮੀਨੇਸ਼ਨ ਦੇ ਨੋਟ ਸੀਗੇ, ਵਿੱਚ 5-500 ਦੇ, 200-200 ਦੇ, 100-100 ਦੇ, ਈਵਨ 50, 20, 10 ਸਾਰੇ। ਉਹ ਟੋਟਲ ਜਿਹੜਾ ਸੀਗਾ ਉਹ 3 ਲੱਖ ਤੇ 2000 ਰੁਪਏ ਕਰੀਬ ਬਣਦਾ, ਕਿਉਂਕਿ ਇਹ ਜਿਹੜੀ ਸੀ ਸਾਰੀ ਉਹਨਾਂ ਦੀ ਡਾਕਟਰ ਸਾਹਿਬ ਦੇ ਕੁਝ ਪੈਸੇ ਤਾਂ ਉਹਨਾਂ ਨੇ ਕੋਈ ਦੇਣ ਵਾਸਤੇ ਰੱਖੇ ਸੀਗੇ, ਜਿਹੜੇ 5-500 ਵਾਲੇ ਸੀ, ਉਹਨਾਂ ਨੂੰ ਪਤਾ ਸੀਗਾ। ਦੂਜਾ ਜਿਹੜਾ ਵਾ ਉਹਦਾ ਸਾਰਾ ਉਹਨਾਂ ਨੇ ਰਜਿਸਟਰ ਲਾਇਆ ਉੱਤੇ, ਉਹ ਆਪਣੀ ਡੇਲੀ ਜਿਹੜੀ ਹੈ ਲਿਖ ਲੈਂਦੇ ਆ ਵੀ ਜਿਹੜੀ ਹੈਗੀ ਹੈ, ਜਿਹੜੇ ਉਹਦੇ ਪੈਸੇ ਆ, ਉਹ ਪਿਛਲੇ 8-10 ਦਿਨ ਦੇ ਪੈਸੇ, 8-10 ਦਿਨਾਂ ਦੇ ਪੈਸੇ ਉਹਨਾਂ ਦੇ ਕੋਲ ਪਏ ਸੀਗੇ। ਉਹ
ਸਰ, ਇਹਦੀ ਕ੍ਰਿਮੀਨਲ ਡਾਇਰੀ ਕੀ ਹੈ ਜੀ?
ਕ੍ਰਿਮੀਨਲ ਡਾਇਰੀ ਤੇ ਦੋ ਕੇਸਿਸ ਰਜਿਸਟਰ ਹੈ। ਇੱਕ ਇੱਥੇ ਚੋਰੀ ਦਾ ਕੇਸ ਜਿਹੜਾ ਆਲਰੇਡੀ ਸਿਟੀ ਨਕੋਦਰ ਚ ਦਰਜ ਹੈ ਔਰ ਇੱਕ ਇੱਥੇ ਡਾਕਾ ਮਾਰਨ ਦਾ ਕੇਸ ਕੋਤਵਾਲੀ ਕਪੂਰਥਲਾ, ਉਹਦੇ ਵਿੱਚ ਦਰਜ ਹੈ 392, 394, ਜਿਹੜਾ ਕਿ ਬਹੁਤ ਹੀ ਹੀਨੀਅਸ ਕ੍ਰਾਈਮ ਦਾ ਕੇਸ ਹੈ। ਉਹ ਇੱਥੇ ਦੋ ਕੇਸ ਜਿਹੜੇ ਦਰਜ ਨੇ।
ਸਰ, ਇਹਨੇ ਜਦੋਂ ਚੋਰੀ ਕੀਤੀ ਉਸ ਟਾਈਮ ਕੋਈ ਚੌਂਕੀਦਾਰ ਹੈ ਨਹੀਂ ਸੀ ਹਸਪੀਟਲ?
ਤੇ ਚੌਕੀਦਾਰ ਜੀ, 11 ਵਜੇ ਦਾ ਟਾਈਮ ਹੈ ਜਦੋਂ ਇਹ ਚੋਰੀ ਕੀਤੀ, ਈਵਨ ਚੌਕੀਦਾਰ ਵੀ ਉੱਥੇ ਸੀਗਾ ਔਰ ਈਵਨ ਕਿ ਜਿਹੜਾ ਉਹਦਾ ਸਟਾਫ ਵੀ ਉੱਥੇ ਸੀ, ਬਟ ਉਹਦੀ ਕੁਛ ਜਿਹੜਾ ਹਸਪੀਟਲ ਹੈ ਉਹਦੀ ਜਿਹੜੀ ਪੈਰੀਫੇਰੀ ਚਾਰ ਦੀਵਾਰੀ ਹੈ, ਇੱਕ ਸਾਈਡ ਉਹਦੀ ਦੋ ਸਾਈਡ, ਈਵਨ ਕਿ ਚਾਰੇ ਸਾਈਡ ਤੇ ਜਿਹੜਾ ਓਪਨ ਹੈ ਉਹ ਚਾਰੇ ਸਾਈਡ ਤੋਂ। ਇਹਨੂੰ ਪਤਾ ਸੀਗਾ ਵੀ ਇੱਕ ਜਿਹੜੀ ਖਿੜਕੀ ਜਿਹੜੀ ਹੈ ਉਹ ਸ਼ਾਇਦ ਖੁੱਲੀ ਰਹਿੰਦੀ ਹੈ, ਇਹਨੂੰ ਪਤਾ ਸੀਗਾ ਉਹਦੇ ਬਾਰੇ। ਇਸ ਉੱਥੋਂ ਹੀ ਕੰਧ ਤੋਂ ਟੱਪ ਕੇ ਅੰਦਰ ਵੜਿਆ ਔਰ ਉਹ ਖਿੜਕੀ ਖੋਲ ਕੇ ਇਹਨੇ ਜਿਹੜਾ ਉਹ ਪੈਸਿਆਂ ਦੀ ਜਿਹੜੀ ਹੈ ਚੋਰੀ ਕਰ ਲਈ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਦੇ ਅਗੇਂਸਟ ਕੇਸ ਜਿਹੜਾ ਅੰਡਰ ਰੈਲੇਵੈਂਟ ਸੈਕਸ਼ਨ ਰਜਿਸਟਰ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਤਾਂ ਪੈਸੇ ਰਿਕਵਰ ਹੋ ਗਏ ਨੇ ਸਾਰਾ, ਤੇ ਇਹਦੇ ਕੋਲ ਹੋਰ ਵੀ ਜੇ ਕੋਈ ਇਹਨੇ ਕੀਤੀਆਂ ਹੋਣਗੀਆਂ, ਉਹਦੇ ਬਾਰੇ ਵੀ ਇਹਦੇ ਕੋਲ ਜਿਹੜਾ ਪੁੱਛਗਿੱਛ ਕੀਤੀ ਜਾਏਗੀ।